ਮੇਰਾ ਨਾਂ ਜੀ ਗੁਰਦੇਵ ਸਿੰਘ ਸੰਧੂ, ਵਾਈਸ ਚੇਅਰਮੈਨ, ਜੰਗਲਾਤ ਵਿਭਾਗ, ਪੰਜਾਬ ਸਰਕਾਰ।
ਤੇ ਸਰ, ਤੁਹਾਡੇ ਜਿਹੜੇ ਇੱਥੇ ਜ਼ਿਮਨੀ ਚੋਣ ਦੀ ਸ਼ੁਰੂਆਤ ਹੋ ਚੁੱਕੀ ਹੈ।
ਵੇਖੋ ਜੀ, ਪ੍ਰੋਟੋਕਾਲ ਮੁਤਾਬਕ ਸਭ ਕੁਝ ਕਰਨਾ ਪੈਂਦਾ। ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਵੱਡੇ ਭਰਾ ਬਹੁਤ ਚੰਗੀ ਸੇਵਾ ਕਰ ਰਹੇ ਸੀ ਤਰਨਤਾਰਨ ਹਲਕੇ ਦੀ, ਪਰ ਅਚਾਨਕ ਚਲੋ ਉਹਨਾਂ ਨੂੰ ਕਿਸੇ ਬਿਮਾਰੀ ਦੇ ਕਾਰਨ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਸਾਨੂੰ ਤਰਨਤਾਰਨ ਨੂੰ ਬਹੁਤ ਘਾਟਾ ਪਿਆ ਵਾ, ਪਰ ਹੁਣ ਜਿਹੜੀ ਜ਼ਿਮਨੀ ਚੋਣ ਆ ਉਹ ਆਪਾਂ ਐਤਕੀਂ ਲੜਾਂਗੇ ਤੇ ਜ- ਤਰਨਤਾਰਨ ਹਲਕੇ ਦੀ ਜਨਤਾ ਦੀ ਸੇਵਾ ਕਰਾਂਗੇ। ਵਿਜੇ ਜੀ, ਵੈਸੇ ਚਲੋ ਜਿਹੜੇ ਭੈਣ ਭਰਾ ਸਾਡੇ ਦੌੜ ਲਾਉਂਦੇ ਆ ਨਾ ਜੀ, ਉਹਨਾਂ ਦਾ ਵੀ ਹੱਕ ਵਾ, ਕੋਈ ਗੱਲ ਨਹੀਂ। ਜਿੰਨੀ ਕਿਸੇ ਨੇ ਸੇਵਾ ਕੀਤੀ ਆ, ਉਹ ਆਪਣੀ ਆਪਣੀ ਕਿਸਮਤ ਅਜਮਾ ਕੇ ਅਤੇ ਉਹਨੂੰ ਪਰਖ ਕਰਨੀ ਚਾਹੀਦੀ ਆ। ਬਾਕੀ ਇਹ ਜਿਹੜੀਆਂ ਟਿਕਟਾਂ ਹੁੰਦੀਆਂ, ਇਹ ਕੋਈ ਰੇਲ ਦੀਆਂ ਜਾਂ ਬੱਸ ਦੀਆਂ ਟਿਕਟਾਂ ਨਹੀਂ ਆ ਜਿਵੇਂ ਲੋਕ ਮੰਗਣ ਦੇ ਆ। ਇਹ ਤੇ ਇੱਕ ਕੋਝਾ ਮਜ਼ਾਕ ਜਿਹੀ ਵਾਲੀ ਸਿਸਟਮ ਬਣ ਜਾਂਦਾ ਵਾ। ਆਪਣੀ ਆਪਣੇ ਕੀਤਿਆਂ ਕੰਮਾਂ ਨੂੰ ਜਾਂ ਆਪਦੀ ਸੀਨੀਅਰਟੀ ਨੂੰ ਜਿਹੜਾ ਬੰਦਾ ਨਹੀਂ ਵੇਖਦਾ, ਮੈਂ ਉਹਦੀ ਸਮਝਦਾਰੀ ਮੇਰੇ ਕਹਿਣ ਤੋਂ ਬਾਹਰ ਹੀ ਹੈ।
ਕਿਸ ਤਰ੍ਹਾਂ ਲੱਗ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਵਾ?
ਮੈਨੂੰ ਤੇ ਹੁੰਗਾਰਾ ਵੇਖੋ ਜੀ, ਪਿਛਲੀ ਵਾਰਾਂ ਵੀ ਜਦੋਂ ਦੋ ਹਜ਼ਾਰ ਬਾਈ ਚ ਇਲੈਕਸ਼ਨ ਆਈ ਹੈ ਜੀ, ਉਦੋਂ ਵੀ ਮੇਰੀ ਪਾਰਟੀ ਵੱਲੋਂ ਇਹ ਕਿਹਾ ਗਿਆ ਸੀ ਵੀ ਚਲੋ ਤੁਸੀਂ ਕੰਮ ਬਹੁਤ ਜ਼ਿਆਦਾ ਆਣ ਕੇ ਨੇੜੇ ਕੀਤਾ ਵਾ ਤੇ ਥੋੜਾ ਸਮਾਂ ਮੰਨ ਲਓ ਅਸੀਂ ਪਹਿਲਾਂ ਜਦੋਂ ਪਾਰਟੀ ਜੁਆਇਨ ਕੀਤੀ ਹੈ ਨਾ ਜੀ, ਉਹਦਾ ਕਰਕੇ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜਾ ਉਹ ਸੱਤ ਅੱਠ ਸਾਲ ਪੁਰਾਣਾ ਸੀ ਤੇ ਉਹਨਾਂ ਮੈਨੂੰ ਕਿਹਾ ਵੀ ਸੰਧੂ ਸਾਹਿਬ, ਉਹਨਾਂ ਨੇ ਕਾਫੀ ਸੇਵਾ ਪਾਰਟੀ 'ਚ ਕੀਤੀ ਆ ਤੇ ਆਪਾਂ ਸੀਨੀਅਰਟੀ ਵਿੱਚ ਚੱਲੀਏ। ਤੇ ਮੈਂ ਕਿਹਾ ਜੀ ਵਾਕਿਆ ਇਸੇ ਤਰ੍ਹਾਂ ਹੋਣਾ ਚਾਹੀਦਾ ਕਿ ਉਹਨਾਂ ਵੀ ਮਿਹਨਤ ਕੀਤੀ ਆ ਤੇ ਚਲੋ ਕੰਮਕਾਰ ਜੇ ਅਸੀਂ ਪਾਰਟੀ ਲਈ ਕੀਤਾ ਤੇ ਮੈਂ ਜੇ ਸੋਹਲ ਸਾਹਿਬ ਨੂੰ ਪਾਰਟੀ ਟਿਕਟ ਦਿੰਦੀ ਤੇ ਉਹਦੀ ਦਿਨ ਰਾਤ ਮਦਦ ਕਰੂੰਗਾ। ਤੇ ਮੈਂ ਹਾਂਜੀ।
ਪਰ ਹੁਣ ਕੀ ਕਹਿਣਾ ਚਾਹੋਗੇ?
ਹੁਣ ਜਿਹੜਾ ਵਾ, ਹੁਣ ਮੇਰੀ ਸੀਨੀਅਰਟੀ ਬਣਦੀ ਆ, ਵਾਰੀ ਮੇਰੀ ਬਣਦੀ ਆ ਤੇ ਮੈਂ ਪਾਰਟੀ ਹਾਈ ਕਮਾਂਡ ਨੂੰ ਇਹ ਬੇਨਤੀ ਕਰੂੰਗਾ ਤੇ ਹਲਕੇ ਦੇ ਲੋਕਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਤੁਸੀਂ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਤੋਂ ਇਲਾਵਾ ਅਤੇ ਗੁਰਦੇਵ ਸਿੰਘ ਸੰਧੂ ਤੋਂ ਇਲਾਵਾ ਪਿਛਲੀ ਵਾਰਾਂ ਦੋ ਹਜ਼ਾਰ ਬਾਈ ਚ ਕਿਹਨੂੰ ਦੇਖਦੇ ਰਹੇ ਜੋ, ਕਿਹੜੇ ਬੰਦੇ ਹਲਕੇ ਦੇ ਵਿੱਚ ਜਾ ਕੇ ਘਰ ਘਰ ਗਰੰਟੀਆਂ ਕਾਰਡ ਅਤੇ ਹਰ ਤਰ੍ਹਾਂ ਦੀ ਦਿੱਤੀ ਹੋਈ ਸਰਕਾਰ ਦੀ ਸਹੂਲਤਾਂ ਜਿਹੜੀਆਂ ਜਾਂ ਸਰਕਾਰ ਦੀਆਂ ਦਿੱਤੀਆਂ ਹੋਈਆਂ ਗਰੰਟੀਆਂ ਕਿਹਨੇ ਘਰ ਘਰ ਪਹੁੰਚਾਈਆਂ, ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਤਰਨਤਾਰਨ ਹਲਕੇ 'ਚ ਪਿਛਲੀ ਵਾਰ ਦੋ ਹਜ਼ਾਰ ਬਾਈ 'ਚ ਕਿਹੜੇ ਬੰਦੇ ਨੇ ਕੀਤਾ, ਤਰਨਤਾਰਨ ਦਾ ਹਲਕਾ ਸਾਰਾ ਜਾਣਦਾ ਵਾ।
ਕੀ ਮੰਗ ਕਰਦੇ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਮੰਗ ਹੈ?
ਮੇਰੀ ਮੰਗ ਇਹ ਆ, ਮੈਂ ਤਰਨਤਾਰਨ ਹਲਕੇ ਤੋਂ ਆਪਦੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਵੋਟਰਾਂ ਸਪੋਰਟਰਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਆਪਦੇ ਭਰਾ ਗੁਰਦੇਵ ਸਿੰਘ ਸੰਧੂ ਦੀ ਮਿਹਨਤ ਨੂੰ ਵੇਖਦੇ ਹੋਏ, ਕਿਉਂਕਿ ਅਸੀਂ ਪੰਜ ਪੰਜ ਚਾਰ ਸਾਲ ਪਹਿਲਾਂ ਇੱਕ ਸੱਚ ਦਾ ਸਾਥ ਸੰਸਥਾ ਐਨ ਜੀ ਓ ਜਿਹੜੀ ਚਲਾ ਰਹੇ ਹਾਂ, ਉਹਦਾ ਕਰਕੇ ਹੀ ਇਸ ਆਮ ਆਦਮੀ ਪਾਰਟੀ 'ਚ ਮੇਰਾ ਜਿਹੜਾ ਬਹਿਣ ਖਲੋਣ ਬਣਿਆ, ਕਿਉਂਕਿ ਮੇਰੇ ਕੋਲ ਬਾਰ-ਬਾਰ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਸੀ ਆਉਂਦੇ ਰਹੇ ਸੀ ਕਿ ਤੁਸੀਂ ਇੱਕ ਐਨ ਜੀ ਓ ਬਹੁਤ ਵਧੀਆ ਚਲਾ ਰਹੇ ਆ, ਤੁਹਾਡੇ ਨਾਲ ਸੰਗਤ ਬੜੀ ਜੁੜੀ ਆ ਤੇ ਤੁਸੀਂ ਯਾਰ ਕੀ ਆਮ ਆਦਮੀ ਪਾਰਟੀ ਦਾ ਸਾਥ ਦਿਓ, ਇਹ ਵੀ ਇੱਕ ਸੱਚੀ ਪਾਰਟੀ ਹੈ, ਇਹ ਸੱਚ ਦਾ ਸਾਥ ਹੀ ਗਿਣਿਓ। ਅਸੀਂ ਉਦੋਂ ਦਾ ਫਿਰ ਸਾਰੀ ਪਾਰਟੀ ਜਿਹੜੀ ਸਾਡੀ ਹੈਗੀ ਐਨ ਜੀ ਓ ਸਲਾਹ ਕਰਕੇ ਸਾਰੀ ਟੀਮ ਨੇ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਆਮ ਪਾਰਟੀ ਦੀਆਂ ਦਿੱਤੀਆਂ ਹੋਈਆਂ ਗਰੰਟੀਆਂ ਘਰ ਘਰ ਤੱਕ ਪਹੁੰਚਾਈਆਂ। ਮੈਂ ਉਦੋਂ ਲਾ ਲਓ ਵੀ ਪੰਤਾਲੀ ਹਜ਼ਾਰ ਗਰੰਟੀ ਕਾਰਡ ਭਰਿਆ ਵਾ। ਤਰਨਤਾਰਨ ਹਲਕੇ ਦੀ ਕੁੱਲ ਸਮਥਿੰਗ ਦੋ ਲੱਖ ਵੋਟ ਆ ਤੇ ਜਿਹੜੀ ਪੰਤਾਲੀ ਹਜ਼ਾਰ ਗਰੰਟੀ ਕਾਰਡ ਭਰਿਆ ਉਹ ਸਾਡੀ ਸਰਕਾਰ ਜਿਹੜੀ ਆ ਨਾ ਉਸ ਵੇਲੇ ਸਾਡੀ ਪਾਰਟੀ ਇੱਕ ਗਰੰਟੀ ਕਾਰਡ ਨੂੰ ਤਿੰਨ ਵੋਟਾਂ ਮੰਨਦੀ ਸੀ ਤੇ ਪੰਤਾਲੀ ਗੁਣਾ ਤਿੰਨ ਕਰ ਲਓ, ਹਲਕੇ ਦੇ ਵਿੱਚ ਮੈਂ ਕਿੰਨਾ ਪ੍ਰਚਾਰ ਕੀਤਾ ਹੋਊਗਾ ਤੇ ਕਿੰਨੀ ਵੋਟ ਸਪੋਰਟ ਜਿਹੜੀ ਆਮ ਆਦਮੀ ਪਾਰਟੀ ਵਾਸਤੇ ਅਸੀਂ ਮਿਹਨਤ ਕਰਕੇ ਲੈ ਕੇ ਆਏ ਹਾਂ।
ਕੀ ਲੱਗ ਰਿਹਾ ਜਿਸ ਤਰ੍ਹਾਂ ਕਿ ਅਕਾਲੀ ਵੀ ਆਉਣਗੇ, ਬੀਜੇਪੀ ਵੀ ਆਊਗੀ, ਕਾਂਗਰਸ ਵੀ ਆਊਗੀ, ਕਿਸ ਦਾ ਮੁਕਾਬਲਾ ਜ਼ਿਆਦਾ ਗਿਣਿਆ ਜਾਂਦਾ?
ਸਾਡਾ ਵੀਰ ਆਮ ਆਦਮੀ ਪਾਰਟੀ ਦਾ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ। ਅਸੀਂ ਕੰਮਾਂ ਵਾਲੀ ਪਾਰਟੀ ਜਾਣੀ ਜਾਂਦੀ ਆ। ਸਾਡਾ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਦਿਨ ਰਾਤ ਪੰਜਾਬ ਲਈ ਲੱਗੇ ਹੋਏ ਆ। ਸਾਡੀ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਿਨ ਰਾਤ ਪੰਜਾਬ ਲਈ ਫਿਕਰਮੰਦ ਨੇ। ਇਸ ਕਰਕੇ ਸਾਨੂੰ ਕੋਈ ਇਹਨਾਂ ਅਦਰ ਦਲਾਂ ਤੋਂ ਕੋਈ ਡਰ ਨਹੀਂਗਾ। ਸਾਡੀ ਬਹੁਮਤ ਦੇ ਨਾਲ ਵੇਖੋ ਬਹੁਤ ਵੱਡੀ ਜਿੱਤ ਹੋਣੀ ਹੈ। ਵੇਖੋ ਜੀ, ਪੀਏ ਦਾ ਹੁਣ ਉਹ ਵੇਖੋ ਪਾਰਟੀ ਉਹਨੂੰ ਵੇਖੂਗੀ ਕਿਸ ਹਿਸਾਬ ਨਾਲ ਵੇਖਦੀ ਆ, ਕਿਉਂਕਿ ਪੀਏ ਤੇ ਪੀਏ ਹੁੰਦਾ ਤੁਸੀਂ ਸਾਰੇ ਜਾਣਦੇ ਹੋ। ਪਾਰਟੀ ਜਦੋਂ ਡਾਕਟਰ ਸਾਹਿਬ ਜੀਂਦੇ ਸੀ ਉਹਨਾਂ ਪੀਏ ਰੱਖਿਆ ਸੀ, ਪਰ ਆਪਾਂ ਉਹਨਾਂ ਦੀ ਜੋ ਮੰਗ ਨੂੰ ਮੈਂ ਕਿੰਤੂ ਪਰੰਤੂ ਨਹੀਂ ਕਰ ਸਕਦਾ। ਉਹ ਪਾਰਟੀ ਸਾਡੀ ਬਹੁਤ ਸੁਲਝੀ ਤੇ ਸਿਆਣੀ ਆ, ਉਹ ਜੋ ਫੈਸਲਾ ਲੈਣਗੇ ਬਿਲਕੁਲ ਸਹੀ ਲਓਗੇ।
ਸਰ, ਤੁਹਾਡਾ ਨਾਮ ਜੀ?
ਮੇਰਾ ਕਸ਼ਮੀਰ ਸਿੰਘ ਸੰਘਾ ਜੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਠੀਕ ਹੈ ਨਾ?
ਸੰਧੂ ਅਹ ਸੰਘਾ ਸਾਹਿਬ, ਕਿਸ ਤਰ੍ਹਾਂ ਵੇਖਦੇ ਜੋ ਕਿ ਗੁਰਦੇਵ ਸਿੰਘ ਸੰਧੂ ਜਿਹੜੇ ਕਿ ਹੁਣ ਜ਼ਿਮਨੀ ਚੋਣ ਆਈ ਆ ਤੇ ਕਿਸ ਤਰ੍ਹਾਂ ਦਾ ਪਿਆਰ ਤੇ ਹੁੰਗਾਰਾ ਵਾ ਔਰ ਕੀ ਤੁਹਾਡੀ ਸਪੋਰਟ ਆ?
ਹੂੰ। ਸੰਧੂ ਸਾਹਿਬ ਬੰਦੇ ਬਹੁਤ ਵਧੀਆ ਸੀ, ਯਾਰਾਂ ਦੇ ਯਾਰ ਆ, ਠੀਕ ਹੈ ਨਾ? ਪਾਰਟੀ ਦੀ ਇਹਨਾਂ ਨੇ ਬੜੀ ਬੜੀ ਪੁਰਾਣੇ ਸਮੇਂ ਤੋਂ ਇਹਨਾਂ ਮਿਹਨਤ ਕੀਤੀ ਆ ਪਾਰਟੀ ਦੀ। ਮੈਨੂੰ ਹੁਣ ਇਹਨਾਂ ਨੂੰ ਤੋਂ ਘੱਟੋ ਘੱਟ ਵੀਹ ਸਾਲ ਦਾ ਮੇਰਾ ਪਿਆਰ ਇਹਨਾਂ ਨਾਲ। ਇਹਨਾਂ ਨੇ ਸੇਵਾ ਹਲਕੇ 'ਚ ਬਹੁਤ ਕੀਤੀ ਆ। ਕਿੰਨੀ ਸੇਵਾ ਇਹਨਾਂ ਨੇ ਆਮ ਪਾਰਟੀ ਦੀ ਕੀਤੀ ਆ ਨਾ, ਮੈਨੂੰ ਲੱਗਦਾ ਕੋਈ ਘੱਟ ਹੀ ਬੰਦੇ ਨੇ ਕੀਤੀ ਹੋਊਗਾ। ਦਿਨ ਰਾਤ ਵਰਕਰੀ ਕਰਦੇ ਰਹੇ ਆ, ਪਿੰਡਾਂ 'ਚ ਕਰਦੇ ਰਹੇ, ਲੋਕਾਂ ਦੇ ਕੰਮ ਕਰਾਏ, ਥਾਣਿਆਂ ਦੇ ਕਰਾਏ ਆ, ਕੋਈ ਇਹਨਾਂ ਮੈਨੂੰ ਲੱਗਦਾ ਕਸਰ ਨਹੀਂ ਛੱਡੀ। ਅਸਲੀ ਕਿਹੜਾ ਹੱਕ ਬਣਦਾ ਨਾ ਕਿਹੜਾ ਸੀਟ ਦਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗਾ, ਅਸਲੀ ਕਿਹੜਾ ਹੱਕ ਬਣਦਾ ਤੇ ਇਹਨਾਂ ਦਾ ਹੀ ਬਣਦਾ, ਸੰਧੂ ਸਾਹਿਬ ਦਾ ਹੀ। ਇਹਨਾਂ ਨੂੰ ਸੀਟ ਦੇਣੀ ਚਾਹੀਦੀ ਹਲਕੇ 'ਚ। ਤੋਂ ਲੋਕਾਂ ਦੇ ਕਿਹੜੇ ਮਨ ਆ, ਵਰਕਰਾਂ ਦੇ ਕਿਹੜੇ ਆਪਣੇ ਵਰਕਰ ਕਿਹੜੇ ਹਲਕੇ ਦੇ ਆ, ਤਰਨਤਾਰਨ ਦੇ, ਉਹ ਚਾਹੁੰਦੇ ਆ, ਲੋਕਾਂ ਦੀ ਮੰਗ ਆ ਤੇ ਇਹਨਾਂ ਨੂੰ ਸੀਟ ਦਿੱਤੀ ਜਾਵੇ। ਤੋਂ ਪੁਰਾਣੇ ਵਰਕਰ ਆ, ਇੱਕ ਵਰਕਰ ਆ ਪੁਰਾਣੇ, ਇੱਕ ਇਹਨਾਂ ਨੇ ਬਹੁਤ ਲੋਕਾਂ ਦੀ ਸੇਵਾ ਦਿਨ ਰਾਤ ਹੀ ਸੇਵਾ ਕਰਦੇ ਰਹੇ ਆ, ਕੋਈ ਇਹਨਾਂ ਕਸਰ ਨਹੀਂ ਛੱਡੀ ਸੇਵਾ 'ਚ, ਲੋਕਾਂ ਦੇ ਕੰਮ ਦਿਨ ਰਾਤ ਹੀ ਲੋਕਾਂ ਦੇ ਕੰਮ ਆਏ ਆ, ਠੀਕ ਹੈ ਨਾ? ਅਸਲੀ ਹੱਕ ਇਹਨਾਂ ਦੇ ਬਣਦਾ, ਪਾਰਟੀ ਨੂੰ ਦੇਣੀ ਚਾਹੀਦੀ ਆ। ਤੇ ਪਾਰਟੀ ਨੂੰ ਮੈਨੂੰ ਲੱਗਦਾ ਕਿ ਤਰ੍ਹਾਂ ਮੈਂ ਕਈਆਂ ਦੇ ਰਿੱਖੇ ਆ, ਬੜਾ ਕੁਛ ਕਰਦੇ ਲੋਕ, ਨਹੀਂ ਹੱਕ ਕਿਹੜਾ ਅਸਲੀ ਮੇਨ ਭਾਜੀ ਦਾ ਹੀ ਬਣਦਾ ਆ ਤੇ ਇਹਨਾਂ ਨੂੰ ਸੀਟ ਜਿਹੜੀ ਐਲਾਨ ਕਰਨੀ ਚਾਹੀਦੀ ਆ। ਤੇ ਫਿਰ ਪਾਰਟੀ ਮੈਨੂੰ ਲੱਗਦਾ ਤਰੋ ਇਹਨਾਂ ਨੂੰ ਸੀਟ ਮਿਲ ਗਈ, ਮੈਨੂੰ ਲੱਗਦਾ ਅਠਾਰਾਂ ਹਜ਼ਾਰ ਦੇ ਲਾਗੇ ਲੀਡ ਕਰਨਗੇ, ਮੈਨੂੰ ਲੱਗਦਾ ਤਰਨਤਾਰਨ ਤੋਂ ਕਾਫੀ ਲੀਡ ਕਰਨਗੇ। ਪੰਜਾਬ ਦੇ ਅੰਦਰ ਬੜੀ ਇਹਨਾਂ ਨੇ ਕਿੰਨੀ ਮਿਹਨਤ ਕੀਤੀ ਆ, ਕਿੱਥੇ ਬਾਹਰ ਵੋਟਾਂ ਹੁੰਦੀਆਂ ਰਹੀਆਂ, ਕੋਈ ਦੂਜੇ ਸੂਬਿਆਂ 'ਚ ਉੱਥੇ ਜਾਂਦੇ ਰਹੇ ਆ ਵਿਚਾਰੇ ਵਰਕਰੀ ਦਿਨ ਰਾਤ ਦਸ ਦਸ ਬਾਰਾਂ ਬਾਰਾਂ ਦਿਨ ਉੱਥੇ ਵਿਚਾਰੇ ਆਪਣੇ ਇਹਨਾਂ ਨੇ ਡੇਰੇ ਲਾਏ ਆ।
ਠੀਕ ਹੈ ਨਾ? ਮੇਰਾ ਇੱਕ ਆਪਣਾ ਹਲਕਾ ਖਡੂਰ ਸਾਹਿਬ ਦੀ ਸੇਵਾ ਨਹੀਂ ਕੀਤੀ, ਇੱਥੇ ਤਰਨਤਾਰਨ ਦੀ ਸੇਵਾ ਇਹਨਾਂ ਬਹੁਤ ਕੀਤੀ ਆ। ਹਰ ਹਲਕੇ 'ਚ ਜਾਂਦੇ ਰਹੇ ਆ, ਜਾ ਕੇ ਸੇਵਾ ਕਰਦੇ ਰਹੇ ਆ। ਤਰਨਤਾਰਨ ਵਾਲੇ ਜਿਹੜੇ ਵਰਕਰ ਆ, ਉਹਨਾਂ ਦੀ ਚੌਵੀ ਘੰਟੇ ਇਹੋ ਹੀ ਮੰਗ ਆ ਤੇ ਕਿਹੜੀ ਅਸਲੀ ਹ- ਹੱਕ ਆ ਤੇ ਇਹਨਾਂ ਨੂੰ ਸੀਟ ਮਿਲਣੀ ਚਾਹੀਦੀ ਆ। ਬਾਕੀ ਬੜੇ ਇਮਾਨਦਾਰ ਆ, ਚਿੱਟੀ ਚਾਦਰ ਇਹਨਾਂ ਕੋਲ, ਇਹਨਾਂ ਦੇ ਕੋਈ ਚਾਦਰ ਤੇ ਦਾਗ ਨਹੀਂ ਲੱਗਾ ਇਹੋ ਜਿਹਾ। ਆਪਣੀ ਜੇਬ ਚੋਂ ਇਹਨਾਂ ਨੇ ਪੈਸੇ ਲਾਏ ਆ, ਜੇਬ ਚੋਂ ਹੀ ਬ- ਵਰਕਰੀ ਕਰਦੇ ਖਰਚੇ ਲਾਏ ਆ। ਦੂਜੀ ਜੇਬ ਵਾਲੇ ਪਾਸੇ ਇਹਨਾਂ ਧਿਆਨ ਨਹੀਂ ਕੀਤਾ, ਜੇਬ ਵਾਲੇ ਪਾਸੇ ਆਪਣੀ ਜੇਬ ਚੋਂ ਕੱਢ ਕੇ ਤੇ ਖਰਚਾ ਕੀਤਾ ਪਾਰਟੀ ਖਾਤਰ। ਬਹੁਤ ਮਿਹਨਤ ਕੀਤੀ ਇਹਨਾਂ ਨੇ, ਸਾਨੇ ਹੱਕ ਕਰਦੇ ਆ। ਮੇਰੇ ਵਾਲੇ ਪਾਸੋਂ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਫੇਰ ਅਪੀਲ ਕਰਾਂਗਾ ਤੇ ਜਿਹੜੀ ਸੀਟ ਆ, ਅਸਲੀ ਹੱਕਦਾਰ ਇਹਨਾਂ ਦੀ ਆ।
ਤੁਹਾਡਾ ਨਾਮ ਜੀ?
ਮੇਰਾ ਨਾਮ ਅਮਰੀਕ ਸਿੰਘ ਜੀ, ਮੈਂ ਸਾਬਕਾ ਜੇ ਰਿਟਾਇਰ ਹੋਇਆ ਜੀ।
ਇਹ
ਦੇਖੋ ਜੀ, ਮੈਂ ਇਸ ਪਾਰਟੀ ਦੇ ਨਾਲ ਜੁੜੇ ਨੂੰ ਘੱਟੋ ਘੱਟ ਮੈਂ ਚੌਦਾਂ ਦੇ ਵਿੱਚ ਨਾਲ ਆਇਆ ਸੀ। ਉਦੋਂ ਮੈਂ ਸਰਵਿਸ ਕਰਦਾ ਸੀ ਪਰ ਮੈਂ ਓਪਨ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਉਹਨਾਂ ਦੇ ਨਾਲ ਜਦੋਂ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ ਵਾ, ਅਸੀਂ ਦੋ ਬੰਦੇ ਸੀ, ਇੱਕ ਮੈਂ ਤੇ ਇੱਕ ਪੰਨੂ ਸਾਹਿਬ ਸੀ ਨਾਲ ਤੇ ਇੱਕ ਡਾਕਟਰ ਸਾਹਿਬ ਤੇ ਨਾਲ ਇੱਕ ਡਰਾਈਵਰ। ਜਿੱਧਰ ਹਲਕਾ ਇੰਚਾਰਜ ਲਾਇਆ ਸੀ, ਉਦੋਂ ਕੇਜਰੀਵਾਲ ਸਾਹਿਬ ਨੂੰ ਮਿਲ ਕੇ ਆਏ ਸੀ। ਉਦੋਂ ਦਾ ਮੈਂ ਪਾਰਟੀ ਦੇ ਨਾਲ ਆ।
ਤੇ ਹੁਣ ਤੁਸੀਂ ਗੁਰਦੇਵ ਸੰਧੂ ਕਿਸ ਤਰ੍ਹਾਂ ਵੇਖਦੇ
ਹਾਂ, ਮੈਂ ਸੰਧੂ ਸਾਹਿਬ ਦਾ ਬਹੁਤ ਵਧੀਆ ਲੀਡਰ ਨੇ, ਬਹੁਤ ਵਧੀਆ ਸੁਲਝੇ ਲੀਡਰ ਨੇ, ਪੁਰਾਣੇ ਲੀਡਰ ਨੇ, ਇੱਕ ਸੰਸਥਾ ਨੂੰ ਬੜੇ ਵਧੀਆ ਤਰੀਕੇ ਨਾਲ ਇਹਨਾਂ ਚਲਾਇਆ ਵਾ। ਮੈਂ ਹੁਣ ਇਹ ਮੰਗ ਕਰਦਾ ਵੀ ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਨੂੰ ਟਿਕਟ ਜਿਹੜੀ ਹੈ ਦਿੱਤੀ ਜਾਵੇ।
ਤੁਹਾਡੀ ਸਪੋਰਟ ਸਾਰਿਆਂ ਦੀ ਹੈ ਜੀ?
ਹਾਂ ਜੀ, ਆਪਾਂ ਨਾਲ ਹਾਂ ਜੀ। ਮੈਂ ਜਿੰਨੇ ਆਪਣੇ ਪੁਰਾਣੇ ਪਾਰਟੀ ਦੇ ਵਰਕਰ, ਮੈਂ ਉਹਨਾਂ ਨਾਲ ਬਹਿ ਕੇ ਮੈਂ ਸਾਰਿਆਂ ਨਾਲ ਸਲਾਹ ਕੀਤੀ ਹੈ ਤੇ ਉਹਨਾਂ ਕਿਹਾ ਵੀ ਆਪਾਂ ਸੰਧੂ ਸਾਹਿਬ ਦੀ ਮਦਦ ਕਰਨੀ ਆ। ਆ ਮੇਰੇ ਇੱਥੇ ਬੈਠੇ, ਮੈਂ ਪੰਜਾਂ ਚੌਹਾਂ ਨਾਲ ਗੱਲ ਕਰਾਈ, ਉਹਨਾਂ ਨਾਲ ਵੀ ਅਸੀਂ ਨਾਲ ਚੱਲਾਂਗੇ। ਤੇ।